ਹੈਲੋ ਫਰੈਂਡ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੌਖਾ ਤੇ ਸੋਹਣਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰ ਸਕਦੇ ਹੋ। ਬਣਿਆ ਹੋਇਆ ਬਹੁਤ ਜ਼ਿਆਦਾ ਸੋਹਣਾ ਲੱਗਦਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜਿਸ ਤਰ੍ਹਾਂ ਇਹ ਡਿਜ਼ਾਈਨ ਇੱਥੇ ਬਣਿਆ, ਉਸੇ ਤਰ੍ਹਾਂ ਤੁਹਾਨੂੰ ਉੱਪਰ ਬਣਾ ਕੇ ਦੱਸਦੇ ਹਾਂ। ਸਭ ਤੋਂ ਪਹਿਲਾਂ ਕੀ ਕਰਨਾ, ਤਿੰਨ ਤਿੰਨ ਕੁੰਡਿਆਂ ਦਾ ਇਹ ਡਿਜ਼ਾਈਨ ਆ। ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਲੈਣੇ ਨੇ, ਦੋ ਕੁੰਡੇ ਵਾਧੂ ਲੈਣੇ ਨੇ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਪੂਰੀ ਦੀ ਪੂਰੀ ਸਿੱਧੀ ਬਣਾਉਣੀ ਹੈ। ਜਿਵੇਂ ਆਪਾਂ ਇੱਥੋਂ ਸਟਾਰਟਿੰਗ 'ਚ ਬਣਾਉਣੀ ਹੈ ਤਾਂ ਪਹਿਲੀ ਸਿਲਾਈ ਸਾਰੀ ਦੀ ਸਾਰੀ ਸਿੱਧੇ ਪਾਸੇ ਤੋਂ ਸਿੱਧੀ ਬਣਾਉਣੀ ਹੈ। ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਪੂਰੀ ਸਿਲਾਈ ਆਪਾਂ ਇਹ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਨੀ ਹੈ। ਹੁਣ ਆ ਗਏ ਆਪਾਂ ਬੈਕ ਸਾਈਡ ਤੇ। ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਦੂਜੀ ਸਿਲਾਈ ਹੈ ਜਿਹੜੀ ਪੂਰੀ ਦੀ ਪੂਰੀ ਉਲਟੀ ਬਣਾਊ ਬਣੂਗੀ। ਬੈਕ ਸਾਈਡ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ ਪੂਰੀ ਦੀ ਪੂਰੀ ਆਪਾਂ ਨੇ ਇਹ ਪੁੱਠੀ ਬਣਾਉਣੀ ਹੈ ਸਾਰੀ।
ਇਸੇ ਤਰ੍ਹਾਂ ਹੀ ਆਪਾਂ ਇੱਕ ਸਿਲਾਈ ਪੁੱਠੀ ਸਿੱਧੀ ਹੋਰ ਪਾ ਕੇ ਕੰਪਲੀਟ ਕਰਕੇ ਫਿਰ ਅੱਗੇ ਤੁਹਾਨੂੰ ਦਿਖਾਉਣੇ ਆ। ਦੇਖੋ, ਦੋ ਸਿਲਾਈਆਂ ਸਿੱਧੀਆਂ ਪਾਉਣੀਆਂ ਨੇ, ਦੋ ਪੁੱਠੀਆਂ ਪਾਉਣੀਆਂ ਨੇ। ਚਾਰ ਸਿਲਾਈਆਂ ਕੰਪਲੀਟ ਕਰਨ ਤੋਂ ਬਾਅਦ ਆਪਾਂ ਪੰਜਵੀਂ ਸਿਲਾਈ ਦੇ ਵਿੱਚ ਕੀ ਕਰਨਾ, ਪਹਿਲਾ ਕੁੰਡਾ ਉਤਾਰ ਲੈਣਾ, ਧਾਗਾ ਪਿੱਛੇ ਰਹੂਗਾ। ਕੁੰਡੇ ਨੂੰ ਆਪਾਂ ਨੇ ਸਿੱਧਾ ਬਣਾਉਣਾ, ਪਰ ਇਹਦੇ ਉੱਪਰ ਤਿੰਨ ਵਲ ਪਾਉਣੇ ਨੇ ਇਸ ਤਰ੍ਹਾਂ। ਠੀਕ ਹੈ ਜੀ, ਧਾਗਾ ਪਿੱਛੇ, ਸਿਲਾਈ ਉੱਪਰ ਤਿੰਨ ਵਲ ਪਾਉਣੇ ਆ। ਸਿੱਧਾ ਹੀ ਆਪਾਂ ਇਹਨਾਂ ਨੂੰ ਕੁੰਡਿਆਂ ਨੂੰ ਬਣਾ ਲੈਣਾ। ਪੂਰੀ ਦੀ ਪੂਰੀ ਸਿਲਾਈ ਪੰਜਵੀਂ ਹੈ ਜਿਹੜੀ ਇਸ ਤਰ੍ਹਾਂ ਹੀ ਕੰਪਲੀਟ ਕਰਨੀ ਹੈ। ਵਲ ਤਿੰਨ ਪਾਉਣੇ ਨੇ। ਦੇਖੋ, ਇਸ ਤਰ੍ਹਾਂ ਹੀ ਆਪਾਂ ਇਹ ਜਿਹੜੀ ਸਿਲਾਈ ਆ ਪੂਰੀ ਦੀ ਪੂਰੀ ਕੰਪਲੀਟ ਕਰਕੇ ਫਿਰ ਤੁਹਾਨੂੰ ਅੱਗੇ ਦਿਖਾਉਣੇ ਆ। ਇਸੇ ਤਰ੍ਹਾਂ ਹੀ ਆਪਾਂ ਇਹ ਸਾਰੀ ਸਿਲਾਈ ਹੈ ਜਿਹੜੀ ਤਿੰਨ ਤਿੰਨ ਵਲ ਪਾ ਕੇ ਸਿੱਧੇ ਸਿੱਧੇ ਕੁੰਡੇ ਬਣਾ ਕੇ ਕੰਪਲੀਟ ਕਰ ਲਵਾਂਗੇ। ਦੇਖੋ ਜੀ, ਇਹ ਸਾਰੀ ਸਿਲਾਈ ਦੇ ਵਿੱਚ ਆਪਾਂ ਨੇ ਤਿੰਨ ਤਿੰਨ ਵਲ ਪਾ ਕੇ ਇਹਨੂੰ ਕੰਪਲੀਟ ਕਰ ਲਿਆ। ਹੁਣ ਆ ਗਏ ਆਪਾਂ ਬੈਕ ਸਾਈਡ ਤੇ, ਡਿਜ਼ਾਈਨ ਦੀ ਛੇਵੀਂ ਸਿਲਾਈ ਹੈ। ਪਹਿਲਾ ਕੁੰਡਾ ਉਤਾਰ ਲਿਆ, ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਆਪਾਂ ਵਲ ਉਤਾਰਾਂਗੇ ਇਸ ਤਰ੍ਹਾਂ। ਤਿੰਨ ਕੁੰਡਿਆਂ ਦੇ ਵਲ ਉਤਾਰਨ ਤੋਂ ਬਾਅਦ ਇਹਨਾਂ ਨੂੰ ਇੱਧਰਲੀ ਸਿਲਾਈ ਤੇ ਹੀ ਪਾ ਲਵਾਂਗੇ। ਫਿਰ ਇਹਨਾਂ ਨੂੰ ਆਪਾਂ ਸਿੱਧੇ ਬਣਾ ਲਾਂਗੇ। ਸਿੱਧੇ ਬਣਾ ਕੇ ਸਿਲਾਈ ਉੱਪਰ ਆਪਾਂ ਧਾਗਾ ਘੁਮਾਵਾਂਗੇ, ਫਿਰ ਇਹਨਾਂ ਨੂੰ ਉਲਟਾ ਬਣਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਵਲ ਉਤਾਰਾਂਗੇ ਇਸ ਤਰ੍ਹਾਂ।
ਫਿਰ ਇੱਧਰਲੀ ਸਿਲਾਈ ਤੇ ਲੈ ਜਾਵਾਂਗੇ ਇਹਨਾਂ ਨੂੰ, ਤਿੰਨਾਂ ਕੁੰਡਿਆਂ ਨੂੰ ਆਪਾਂ ਫਿਰ ਸਿੱਧੇ ਬਣਾਵਾਂਗੇ, ਫਿਰ ਸਿਲਾਈ ਤੇ ਬਲ ਪਾਵਾਂਗੇ, ਫਿਰ ਇਹਨਾਂ ਨੂੰ ਉਲਟੇ ਬਣਾ ਦਾਂਗੇ ਇਸ ਤਰ੍ਹਾਂ। ਠੀਕ ਹੈ ਜੀ। ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਵਲ ਉਤਾਰਨੇ ਨੇ, ਫਿਰ ਉਹਨਾਂ ਨੂੰ ਇੱਧਰਲੀ ਸਿਲਾਈ ਤੇ ਲੈ ਗਏ, ਇੱਕ ਵਾਰ ਇਹਨਾਂ ਨੂੰ ਸਿੱਧਾ ਬਣਾਇਆ, ਸਿਲਾਈ ਤੇ ਬਲ ਪਾਇਆ, ਫਿਰ ਇਹਨਾਂ ਨੂੰ ਉਲਟਾ ਬਣਾਤਾ। ਤਿੰਨ ਤੋਂ ਆਪਾਂ ਤਿੰਨ ਤਿੰਨ ਕੁੰਡੇ ਹੀ ਬਣਾਉਂਦੇ ਨੇ। ਤਿੰਨ ਕੁੰਡਿਆਂ ਦੇ ਵਲ ਉਤਾਰੇ, ਇਹਨਾਂ ਨੂੰ ਸਿੱਧਾ ਬਣਾਇਆ, ਸਿਲਾਈ ਤੇ ਬਲ ਪਾਇਆ, ਫਿਰ ਇਹਨਾਂ ਨੂੰ ਉਲਟਾ ਬਣਾਤਾ। ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਵਲ ਉਤਾਰਾਂਗੇ, ਇਹਨਾਂ ਨੂੰ ਇੱਧਰਲੀ ਹੋਈ ਸਿਲਾਈ ਤੇ ਲੈ ਆਵਾਂਗੇ, ਸਿੱਧੇ ਬਣਾ ਦਾਂਗੇ, ਸਿਲਾਈ ਤੇ ਬਲ ਪਾਵਾਂਗੇ ਤੇ ਇਹਨੂੰ ਉਲਟਾ ਬਣਾ ਦਾਂਗੇ ਇਸ ਤਰ੍ਹਾਂ। ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਵਲ ਉਤਾਰਾਂਗੇ, ਇਹਨਾਂ ਨੂੰ ਆਪਾਂ ਖੱਬੀ ਸਿਲਾਈ ਤੇ ਹੀ ਲੈ ਜਾਵਾਂਗੇ, ਫਿਰ ਇਹਨਾਂ ਨੂੰ ਇੱਕ ਵਾਰ ਸਿੱਧਾ ਬਣਾ ਦਾਂਗੇ, ਸਿਲਾਈ ਤੇ ਬਲ ਪਾਵਾਂਗੇ ਤੇ ਇੱਕ ਵਾਰ ਇਹਨਾਂ ਨੂੰ ਉਲਟਾ ਬਣਾ ਦਾਂਗੇ। ਤਿੰਨ ਕੁੰਡਿਆਂ ਦੇ ਵਲ ਉਤਾਰੇ, ਇੱਕ ਵਾਰ ਇਹਨਾਂ ਨੂੰ ਸਿੱਧਾ ਬਣਾਇਆ, ਸਿਲਾਈ ਤੇ ਬਲ ਪਾਇਆ, ਫਿਰ ਇਹਨਾਂ ਨੂੰ ਉਲਟਾ ਬਣਾਇਆ। ਧਾਗਾ ਪਿੱਛੇ, ਤਿੰਨ ਕੁੰਡਿਆਂ ਦੇ ਵਲ ਉਤਾਰਾਂਗੇ, ਇੱਕ ਵਾਰ ਇਹਨਾਂ ਨੂੰ ਸਿੱਧਾ ਬਣਾ ਦਾਂਗੇ, ਸਿਲਾਈ ਤੇ ਬਲ ਪਾਵਾਂਗੇ, ਇੱਕ ਵਾਰ ਉਲਟਾ ਬਣਾ ਦਾਂਗੇ। ਤਿੰਨ ਕੁੰਡਿਆਂ ਦੇ ਵਲ ਉਤਾਰਾਂਗੇ ਇਸ ਤਰ੍ਹਾਂ, ਇੱਕ ਵਾਰ ਇਹਨਾਂ ਨੂੰ ਸਿੱਧਾ ਬਣਾ ਦਾਂਗੇ, ਸਿਲਾਈ ਤੇ ਬਲ ਪਾਵਾਂਗੇ, ਇੱਕ ਵਾਰ ਇਹਨਾਂ ਨੂੰ ਉਲਟਾ ਬਣਾ ਦਾਂਗੇ ਇਸ ਤਰ੍ਹਾਂ। ਇੱਕ ਵਾਰ ਇਹਨਾਂ ਨੂੰ ਸਿੱਧੇ ਬਣਾ ਦਾਂਗੇ, ਸਿਲਾਈ ਤੇ ਬਲ ਪਾਵਾਂਗੇ, ਇੱਕ ਵਾਰ ਉਲਟਾ ਬਣਾ ਦਾਂਗੇ। ਲਾਸਟ ਵਾਲੇ ਨੂੰ ਜਿਵੇਂ ਮਰਜ਼ੀ ਬਣਾ ਲਓ। ਡਿਜ਼ਾਈਨ ਆਪਣਾ ਬਣ ਗਿਆ ਇਸ ਤਰ੍ਹਾਂ।
ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਇਹ। ਦੁਬਾਰਾ ਫੇਰ ਇੱਥੋਂ ਆਪਾਂ ਹੁਣ ਜਦੋਂ ਇਹ ਡਿਜ਼ਾਈਨ ਬਣਾਉਣਾ, ਚਾਰ ਸਲਾਈਆਂ ਪੁੱਠੀਆਂ ਸਿੱਧੀਆਂ ਪਾ ਕੇ ਦੋ ਸਿੱਧੀਆਂ ਦੋ ਪੁੱਠੀਆਂ, ਦੁਬਾਰਾ ਫੇਰ ਇਹੀ ਡਿਜ਼ਾਈਨ ਉੱਪਰ ਬਣ ਜੂਗਾ। ਇਸੇ ਤਰ੍ਹਾਂ ਰਿਪੀਟ ਕਰਦੇ ਜਾਓਗੇ ਤਾਂ ਇਹ ਡਿਜ਼ਾਈਨ ਹੈ ਜਿਹੜਾ ਬਣਦਾ ਜਾਊਗਾ। ਬਹੁਤ ਸੋਹਣਾ ਬਣਿਆ ਡਿਜ਼ਾਈਨ, ਬਹੁਤ ਸੋਹਣਾ ਲੱਗਦਾ ਬਣ ਕੇ ਇਹ। ਉਮੀਦ ਕਰਦੇ ਹਾਂ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੋਵੇਗਾ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ।